ਬਿਮਾਰੀਆਂ ਇਸ ਤਰ੍ਹਾਂ ਲੱਗ ਰਹੀਆਂ ਜਿਹਦਾ ਪਤਾ ਹੀ ਨਹੀਂ ਲੱਗ ਰਿਹਾ ਬਿਮਾਰੀ ਹੈ ਕਿਹੜੀ ਹੈ। ਰਿਸਰਚ ਹੋਈ ਹਰੀਕੇ ਪੱਤਣ, ਮੱਛੀਆਂ ਦੇ ਉੱਤੇ ਮੈਡੀਕਲ ਹੋਇਆ, ਜਾਂਚ ਕੀਤੀ ਗਈ, ਉਹਨਾਂ ਮੱਛੀਆਂ ਨੂੰ ਵੀ ਕੈਂਸਰ ਆਇਆ। ਇਹ ਤਾਂ ਸਾਜ਼ਿਸ਼ਾਂ ਹੁੰਦੀਆਂ ਨੇ। ਜਦੋਂ ਕੋਈ ਕੌਮ ਸਿੱਧੇ ਮੱਥੇ ਨਹੀਂ ਮਰਦੀ, ਫਿਰ ਇਹਨਾਂ ਸਾਜ਼ਿਸ਼ਾਂ ਨਾਲ ਮਾਰੀ ਜਾਂਦੀ ਹੈ। ਪੁੱਛਣ ਵਾਲਾ ਹੋਵੇ ਨਾ ਹਕੂਮਤਾਂ ਨੂੰ ਵੀ ਜੇ ਪੂਰੀ ਦੁਨੀਆ ਦੇ ਵਿੱਚ ਡਾਈ ਫੈਕਟਰੀਆਂ ਉਹਨਾਂ ਨਾਲ ਬੰਦ ਨੇ, ਪੂਰੇ ਭਾਰਤ 'ਚ ਬੰਦ ਨੇ, ਪੂਰੀ ਦੁਨੀਆ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਕਹਿੰਦਾ, ਐਨਜੀਟੀ ਕਹਿੰਦੀ ਹੈ ਕਿ ਤੁਸੀਂ ਕਿਸੇ ਫੈਕਟਰੀ ਦਾ ਪਾਣੀ ਸਾਫ਼ ਕਰਕੇ, ਟਰੀਟ ਕਰਕੇ, ਕਿਸੇ ਪਲਾਂਟ ਰਾਹੀਂ ਸਾਫ਼ ਕਰਕੇ ਕਿਸੇ ਵਹਿੰਦੇ ਦਰਿਆ 'ਚ, ਕਿਸੇ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ। ਸਾਫ਼ ਕਰੇ ਤੋਂ ਬਾਅਦ ਵੀ ਤੁਸੀਂ ਇੱਕ ਬੂੰਦ ਪਾਣੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ। ਇਹਦਾ ਯਾਰ ਤੁਸੀਂ ਕਦੇ ਬਲੀਪੁਰ, ਮੈਂ ਤੁਹਾਨੂੰ ਬੇਨਤੀ ਕਰਦਾ ਪਿੰਡ ਵਾਲਿਓ, ਬਲੀਪੁਰ ਖੜੇ ਹੋ ਜਿੱਥੇ ਜਾ ਕੇ ਪਾਣੀ ਡਿੱਗਦਾ ਸਤਲੁਜ, ਸੰਘ ਨੂੰ ਚੜ੍ਹਦੀ ਹੈ ਜ਼ਹਿਰ, ਚਮੜੀ ਮੱਚਦੀ ਹੈ, ਖੁਰਕ ਲੱਗ ਜਾਂਦੀ ਹੈ, ਅੱਖਾਂ ਮੱਚਦੀਆਂ, ਸੰਘ ਮੱਚਦਾ। ਉਹਦੇ ਖੜੇ ਤੁਸੀਂ ਤਾਂ ਪੀ ਰਹੇ ਹੋ ਚਾਲੀ ਸਾਲ ਤੋਂ ਪਾਣੀ। ਅੱਜ ਜਿੰਨੇ ਬੈਠੇ ਹੋ, ਟੈਸਟ ਕਰਾ ਲਿਓ, ਕੋਈ ਨਾ ਕੋਈ ਬਿਮਾਰੀ ਪੱਕੀ ਨਿਕਲੂਗੀ। ਗੁਰਬਾਣੀ ਨੇ ਕੀ ਕਿਹਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਹਿਲਾ ਪਾਣੀ ਹੈ, ਬਾਅਦ ਚ ਸਾਰੀ ਸ੍ਰਿਸ਼ਟੀ ਦੇ ਉੱਤੇ ਜਿਹੜਾ ਜੀਵਨ ਪੈਦਾ ਹੁੰਦਾ। ਤੜਕੇ ਉੱਠਦੇ ਹੋ, ਦਾਤਣ ਕੁਰਲਾ ਕਰਦੇ ਹੋ, ਚਾਹ ਧਰਦੇ ਹੋ, ਕਾਹਦੇ ਨਾਲ? ਪਾਣੀ ਨਾਲ। ਆਟਾ ਗੁੰਨਦੇ ਹੋ ਪਾਣੀ ਨਾਲ, ਦਾਲ ਸਬਜ਼ੀ ਧਰਦੇ ਹੋ ਪਾਣੀ ਨਾਲ, ਫਸਲਾਂ ਨੂੰ ਲਾਉਂਦੇ ਹੋ ਪਾਣੀ ਹੈ, ਪੀਂਦੇ ਹੋ ਵੀ ਪਾਣੀ ਹੈ, ਪਸ਼ੂਆਂ ਨੂੰ ਪਿਆਉਂਦੇ ਹੋ ਵੀ ਪਾਣੀ ਹੈ। ਚਲੋ ਮੰਨ ਲਿਆ ਸਾਡੇ ਵਰਗੇ ਦਾ ਮੱਥਾ ਲੱਗਿਆ ਸਰਕਾਰਾਂ ਨਾਲ, ਸਾਡੇ ਵਰਗੇ ਦਾ ਹੋ ਸਕਦਾ ਚੱਕ ਕੇ ਅੰਦਰ ਸੁੱਟ ਦੇਣਗੇ। ਤੇ ਜਿਹੜੇ ਬੰਦੇ ਹਰੀਕੇ ਵਾਲੇ, ਆਪਣਾ ਹਰੀਕੇ ਵਾਲੇ ਪਿੰਡ ਤੋਂ ਮੈਂ ਆਇਆ, ਜਿਹੜੇ ਘਰੇ ਬੈਠੇ ਮਰ ਗਏ ਕੈਂਸਰ ਨਾਲ, ਉਹ ਚਲੋ ਮੰਨ ਲਿਆ ਤੁਸੀਂ ਨਹੀਂ ਆਖੇ ਲੱਗਣਾ, ਕੁੰਡੇ ਲਾ ਕੇ ਘਰਾਂ ਦੇ ਅੰਦਰ ਬੈਠੇ ਰਹੋਗੇ, ਪਾਣੀ ਮਾਰ ਦੂ ਤੁਹਾਨੂੰ। ਬਹੁਤੀ ਜਵਾਨੀ ਬਾਹਰ ਨੂੰ ਭੱਜ ਗਈ, ਜਿਹੜੇ ਬੰਦੇ ਚਿੱਟਾ ਮਾਰ ਦੂ, ਜਿਹੜੇ ਉਦੋਂ ਬਚ ਗਏ ਉਹਨੂੰ ਪਾਣੀ ਮਾਰ ਦੂ। ਚਿੱਟੇ ਨਾਲੋਂ ਵੀ ਕਿਤੇ ਖਤਰਨਾਕ ਹੈ ਪਾਣੀ। ਚਿੱਟਾ ਤਾਂ ਪੀ ਕੇ ਉਹ ਮਰੂਗਾ ਜਿਹੜਾ ਪੀਊਗਾ, ਜਾ ਕੇ ਮੌਤ ਦੇ ਮੂੰਹ 'ਚ ਹੱਥ ਪਾਊਗਾ। ਉਹ ਇਹ ਪਾਣੀ ਦਾ ਧੱਕੇ ਨਾਲ ਹੀ ਪਿਆ ਕੇ ਸਮੂਹਿਕ ਕਤਲੇਆਮ ਕੀਤਾ ਜਾ ਰਿਹਾ ਹੈ। ਇਹਦਾ ਧਨਾਢ ਲੋਕ ਨੇ, ਤਕੜੇ ਲੋਕ ਨੇ, ਸਰਮਾਏਦਾਰ ਲੋਕ ਨੇ। ਤੀਹ ਤੀਹ ਹਜ਼ਾਰ ਦੀ ਬੋਤਲ ਆਉਂਦੀ ਹੈ ਇੱਕ ਪਾਣੀ ਦੀ ਪੀਣ ਵਾਲੀ ਬਾਹਰਲੇ ਮੁਲਕਾਂ ਤੋਂ। ਵੱਡੇ ਵੱਡੇ ਖਿਡਾਰੀ, ਵੱਡੇ ਵੱਡੇ ਕਲਾਕਾਰ ਪੀਂਦੇ ਆ। ਕਿਤੋਂ ਉਹ ਮੰਗਾ ਕੇ ਪੀ ਵੀ ਲੈਣਗੇ, ਨਹਾ ਵੀ ਲੈਣਗੇ। ਸਾਡੇ ਗਰੀਬਾਂ ਨੇ, ਮਜ਼ਦੂਰਾਂ ਨੇ, ਪਿੰਡਾਂ ਵਾਲੇ ਲੋਕਾਂ ਨੇ, ਆਮ ਮਾਤੜਾਂ ਨੇ ਪਾਣੀ ਤੇ ਇਹੀ ਪੀਣਾ, ਚਾਹੇ ਤੁਸੀਂ ਦਰਿਆ ਚੋਂ ਪੀਓ ਤੇ ਚਾਹੇ।